ਖੇਤਾਂ 'ਚ ਅੰਮ੍ਰਿਤਧਾਰੀ ਗੁਰਸਿੱਖ ਨਾਲ ਭਿੜ ਗਈਆਂ ਔਰਤਾਂ, ਜੰਮ ਕੇ ਕੱਢੀਆਂ ਗਾਲਾਂ, ਲਲਕਾਰਦੀਆਂ ਆਈਆਂ ਨਜ਼ਰ। ਪੂਰੇ ਹੰਗਾਮੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਖੇਤਾਂ 'ਚ ਕੁਝ ਮਹਿਲਾਵਾਂ ਖੜੀਆਂ ਨੇ, ਜਿਨ੍ਹਾਂ ਵੱਲੋਂ ਇੱਕ ਅੰਮ੍ਰਿਤਧਾਰੀ ਗੁਰਸਿੱਖ ਨੂੰ ਘੇਰਾ ਪਾਇਆ ਹੋਇਆ ਹੈ। ਜੰਮ ਕੇ ਇਹਨਾਂ ਮਹਿਲਾਵਾਂ ਵੱਲੋਂ ਉਸ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ, ਉਸ ਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਦੌਰਾਨ ਕੁਝ ਨੌਜਵਾਨ ਇਹਨਾਂ ਮਹਿਲਾਵਾਂ ਨੂੰ ਰੋਕਣ ਦੀ ਕਾਫੀ ਕੋਸ਼ਿਸ਼ ਕਰਦੇ ਦਿਖਾਈ ਦੇ ਰਹੇ ਨੇ, ਪਰ ਆਪੇ ਤੋਂ ਬਾਹਰ ਹੋਈਆਂ ਇਹਨਾਂ ਮਹਿਲਾਵਾਂ ਨੇ ਇੱਕ ਨਹੀਂ ਸੁਣੀ, ਗੁਰਸਿੱਖ ਤੇ ਧਾਵਾ ਬੋਲ ਦਿੱਤਾ। ਉਸ ਦੀ ਜੰਮ ਕੇ ਖਿੱਚਧੂਹ ਕਰਦੀਆਂ ਇਹ ਮਹਿਲਾਵਾਂ ਸ਼ਰੇਆਮ ਦਿਖਾਈ ਦਿੱਤੀਆਂ ਨੇ। ਇਲਜ਼ਾਮ ਲੱਗ ਰਹੇ ਨੇ ਕਿ ਇਸ ਝੜਪ ਦੌਰਾਨ ਮਹਿਲਾਵਾਂ ਵੱਲੋਂ ਗੁਰਸਿੱਖ ਦੇ ਕੇਸਾਂ ਦੀ ਵੀ ਬੇਅਦਬੀ ਕੀਤੀ ਗਈ ਹੈ। ਕਾਫੀ ਸਮਾਂ ਇਹ ਹੰਗਾਮਾ, ਇਹ ਗਾਲੀ ਗਲੋਚ ਮੌਕੇ ਤੇ ਹੁੰਦਾ ਦਿਖਾਈ ਦਿੱਤਾ ਹੈ। ਜ਼ਬਰਦਸਤ ਇਸ ਹੰਗਾਮੇ ਦੀ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਗਾਲਾਂ ਦਾ ਮੁੱਲ ਪਿਆ ਨਾ ਹਾਲੇ। ਗਾਲਾਂ ਕੱਢੀਆਂ, ਗਾਲਾਂ ਨਹੀਂ ਜਨਾਨੀ ਨੂੰ ਤੂੰ ਕੱਲੀ ਨੇ ਕੱਢ ਦਿੱਤੀਆਂ। ਹੁਣ ਆਪਣਾ ਜਿੱਥੋਂ ਕੰਜਰ ਸਾਰੇ ਤੇਰੇ ਪਿਓ ਨੇ ਮਾਰ ਤੇਰੀ ਮਾਂ।
ਸ਼ਾਨ ਓਏ, ਉਹ ਕਹੀ ਫੜ ਪਰੇ ਕਰ।
ਜਾਣਕਾਰੀ ਮੁਤਾਬਕ ਖੇਤਾਂ 'ਚ ਵੱਟ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਤਕਰਾਰ ਹੋਈ ਸੀ, ਬਹਿਸਬਾਜ਼ੀ ਹੋਈ ਸੀ, ਜਿਸ ਤੋਂ ਬਾਅਦ ਗੁੱਸੇ 'ਚ ਆਈਆਂ ਮਹਿਲਾਵਾਂ ਨੇ ਗੁਰਸਿੱਖ ਤੇ ਧਾਵਾ ਬੋਲ ਦਿੱਤਾ। ਹੰਗਾਮੇ ਦੀਆਂ ਇਹ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੋਂ ਦੇ ਪਿੰਡ ਕੱਕੜ 'ਚ ਵੱਟ ਦੇ ਰੌਲੇ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੁੰਦੀਆਂ ਦਿਖਾਈ ਦਿੱਤੀਆਂ ਨੇ। ਝੜਪ ਦਾ ਇਹ ਮਾਮਲਾ ਪੁਲਿਸ ਕੋਲ ਪਹੁੰਚ ਚੁੱਕਿਆ ਹੈ। ਜਾਣਕਾਰੀ ਮੁਤਾਬਕ ਕਈ ਜਥੇਬੰਦੀਆਂ ਅੰਮ੍ਰਿਤਧਾਰੀ ਗੁਰਸਿੱਖ ਦੇ ਹੱਕ 'ਚ ਆ ਚੁੱਕੀਆਂ ਨੇ, ਜਿਨ੍ਹਾਂ ਵੱਲੋਂ ਇਨਸਾਫ ਦੀ ਮੰਗ ਨੂੰ ਲੈ ਕੇ ਧਰਨਾ ਲਗਾ ਦਿੱਤਾ ਹੈ।
ਬੀਬੀ ਨਾਲ ਝਗੜਾ, ਉਹ ਆਪਣੀ ਜ਼ਮੀਨ ਨਹੀਂ ਲਾਗੇ ਵਾਹੁਣ ਡਏ, ਆਂਦੀ ਮੇਰੀ ਵੱਟ ਵਾਹਤੀ ਆ। ਤੇ ਮੈਂ ਆਖਿਆ ਭੈਣਾ ਕੋਈ ਨੀ, ਤੇਰੀ ਵੱਟ ਵਹਿ ਗਈ ਆ ਤੇ ਤੇਰੇ ਮਿੱਟੀ ਲਾ ਦਾਂਗੇ ਵੱਟ ਨੂੰ ਅਸੀਂ, ਤੇ ਜੇ ਤੂੰ ਜਿੱਥੇ ਤੇਰਾ ਜੀ ਕਰਦਾ ਤੂੰ ਉੱਥੇ ਮਿਣ ਕੇ ਜਿੰਨੀ ਤੇਰੀ ਜ਼ਮੀਨ ਬਣਦੀ ਆ, ਆਪਣੀ ਵੱਟ ਪਾ ਲਾ। ਆਂਦੀ ਨਹੀਂ, ਮੈਂ ਤੇਰੀ ਦਾੜ੍ਹੀ ਖੋਹਣੀ, ਮੈਂ ਤੈਨੂੰ ਮਾਰ ਕੇ ਤੇ ਫੇਰ ਇੱਥੋਂ ਜਾਣਾ। ਤੇ ਤਲਵਾਰ ਲੈ ਕੇ ਤੇ ਆਪਣੇ ਘਰ ਲਾਗੇ ਖਲੋ ਗਈ ਆ ਤੇ ਮੈਂ ਟਰੈਕਟਰ ਬੰਦ ਕਰਕੇ ਦੋ ਤਿੰਨ ਕਿੱਲੇ ਪਿਛਾਂਹ ਆਪਣੀ ਜ਼ਮੀਨ ਤੇ ਚਲੇ ਗਿਆ।
ਤੇ ਤੇ ਇਹਨੇ ਗ- ਤੇ ਇਹਨੇ ਗੁੰਡੇ ਨਾਲ ਮੰਗਾਏ, ਨਾਲ ਤਿੰਨ ਬੀਬੀਆਂ ਤੇ ਨਾਲ ਚ- ਤਿੰਨ ਬੰਦੇ ਆ ਚਾਰ, ਤੇ ਮੰਗਾ ਕੇ ਤੇ ਬੰਦੇ ਵੀਡੀਓ ਬਣਾਉਣ ਡੈ ਪਏ ਆ। ਤੇ ਜਿਹੜੀਆਂ ਜਨਾਨੀਆਂ ਉਹ ਮੇਰੇ ਗਲ ਪੈ ਗਈਆਂ, ਉਹਨਾਂ ਮੇਰੀ ਦਾੜੀ ਫੜ ਲਈ, ਨਾਲ ਬੇਅਦਬੀ ਕੀਤੀ ਆ, ਨਾਲ ਇੰਨਾ ਮੈਨੂੰ ਬੜਾ ਭੁਰਾ ਵੀ ਕੋਈ ਮੇਰੇ ਪੱਲੇ ਨਹੀਂ ਛੱਡਿਆ, ਇੰਨੀ ਮੇਰੀ ਬੇਇੱਜ਼ਤੀ ਕੀਤੀ, ਅੰਤ ਕੋਈ ਨਹੀਂ। ਤੇ ਮੈਂ ਹੱਥ ਹੀ ਜੋੜੀ ਗਿਆ, ਮੇਰਾ ਨਾਲ ਭਤੀਜਾ ਤੇ ਨਾਲ ਮੇਰਾ ਭਰਾ ਆ ਦੂਜਾ ਵੀ ਬੇਟਾ ਹੈ, ਤੇ ਉਹ ਛਡਾਉਂਦੇ ਰਹੇ ਮੌਕੇ ਤੇ, ਉਹਨਾਂ ਵੀ ਨੀ ਗਾੜੀਆਂ ਕੋਈ ਗੱਲ ਆਖੀ, ਹੱਥ ਹੀ ਜੋੜੀ ਗਏ ਹੈਗੇ ਤੇ ਮੇਰੇ ਗਲ ਹੀ ਪਈਆਂ ਗਈਆਂ। ਕੋਈ ਬਣੀਆਂ ਗਈ ਦੀ ਪ੍ਰਧਾਨ ਹੈ ਜਿਹੜੀ, ਉਹਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਵੀ ਮੈਂ ਸਾਰੇ ਇਲਾਕੇ ਦੇ ਵਿੱਚ ਪੈਸੇ ਵੰਡੇ ਆ, ਮੈਂ ਤੈਨੂੰ ਉੱਥੇ ਲੈ ਜਾਊਂਗੀ, ਮੈਂ ਤੈਨੂੰ ਚੁਕਾ ਦੂੰਗੀ, ਤੈਨੂੰ ਮਰਵਾ ਦੂੰਗੀ। ਤੇ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈ ਤੇ ਇਹਨਾਂ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ ਹੋਣਾ ਚਾਹੀਦਾ, ਮੈਨੂੰ ਇਹਨਾਂ ਤੋਂ ਡਰ ਆ। ਹਾਂਜੀ, ਇੱਕ ਬੰਨੇ ਪੈਲੀ ਮੇਰੀ ਲੱਗਦੀ ਇਹਨਾਂ ਦੇ ਨਾਲ ਬਾਜ ਸਿੰਘ ਦੀ, ਤੇ ਇੱਕ ਬੰਨੇ ਹੀ ਕਿੱਲਾ ਇੱਕ ਠੇਕੇ ਤੇ ਲਿਆ ਤੇ ਉਹ ਠੇਕੇ ਵਾਲਾ ਕਿੱਲਾ ਜਿਹੜਾ ਉਹ ਵਾਹੁਣ ਡਏ ਆ, ਤੇ ਉੱਥੋਂ ਜਾ ਕੇ ਮੇਰੇ ਨਾਲ ਬੁਰਾ ਭਲਾ ਬੋਲਣ ਡਏ। ਇਹ ਭਾਜੀ ਕੱਲ ਦੀ ਮੇਰੀ ਦੂਜੇ ਦਾੜੀ ਦੀ ਬੇਅਦਬੀ ਹੋਈ ਆ ਤੇ ਨਾਲ ਮੇਰੇ ਨਾਲ ਧੱਕਾ ਮੁੱਕੀ ਹੋਈ, ਬਹੁਤ ਮੇਰੇ ਨਾਲ ਧੱਕਾ ਹੋਇਆ। ਤੇ ਪਹਿਲੋਂ ਕੱਕੜੀ ਅਸੀਂ ਦਰਖਾਸਤ ਦੇ ਕੇ ਆਏ, ਉੱਥੇ ਸਾਡੀ ਨਹੀਂ ਕੋਈ ਮੁਲਾਜ਼ਮ ਮਿਲਿਆ ਨਹੀਂ ਆ। ਤੇ ਮੁੜ ਕੇ ਰਾਤ ਇੱਥੇ ਆਏ ਤੇ ਇਹਨਾਂ ਸਾਨੂੰ ਆਖਿਆ ਤੁਸੀਂ ਦਰਖਾਸਤ ਲਿਖ ਕੇ ਦੇ ਜਾਓ ਤੇ ਸਵੇਰੇ ਤੁਸੀਂ ਆ ਜਿਓ। ਤੇ ਅਸੀਂ ਸਵੇਰ ਦੇ ਆਏ ਆ ਇੱਥੇ, ਐਸਐਚਓ ਸਾਹਿਬ ਇੱਥੇ ਅੰਦਰ ਹੀ ਬੈਠੇ ਆ ਤੇ ਸਾਨੂੰ ਆਂਦੇ ਵੀ ਇੱਥੇ ਅਸੀਂ ਹੈਗੇ ਨਹੀਂ। ਮੁੜ ਕੇ ਤੇ ਕੁਆਟਰ 'ਚ ਗਏ ਤੇ ਅੰਦਰੋਂ ਹੀ ਨਿਕਲ ਆਏ ਆ। ਤੇ ਉੱਥੋਂ ਮੁੜ ਕੇ ਫੇਰ ਗੱਡੀ ਲੈ ਕੇ ਤੇ ਇਹ ਚਲੇ ਗਿਆ ਤੇ ਅਸੀਂ ਇੱਥੇ ਖੱਜਲ ਖਰਾਬ ਹੋਣ ਡਏ ਅਸੀਂ। ਹੁਣ ਫਿਰ ਇਸ ਕਰਕੇ ਜੇ ਸਾਡਾ ਨਾ ਕੋਈ ਇਨਸਾਫ ਹੋਇਆ ਤੇ ਫਿਰ ਅਸੀਂ ਇੱਥੇ ਧਰਨਾ ਲਾਵਾਂਗੇ।
ਇਸ ਵਿਵਾਦ ਨੂੰ ਲੈ ਕੇ ਹੰਗਾਮਾ ਕਰਨ ਵਾਲੀਆਂ ਮਹਿਲਾਵਾਂ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਵੱਲੋਂ ਅੰਮ੍ਰਿਤਧਾਰੀ ਗੁਰਸਿੱਖ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਆਖਰ ਕੀ ਇਲਜ਼ਾਮ ਮਹਿਲਾਵਾਂ ਵੱਲੋਂ ਲਗਾਏ ਗਏ ਨੇ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਮੇਰੀ ਪੈਲੀ ਦੇ ਨਾਲ ਪੈਲੀ ਉਹ ਵਾਹੁਣ ਡਿਆ ਸੀ ਤੇ ਜੋ ਕਿ ਮੈਂ ਵੇਖਣ ਗਈ ਤੇ ਮੇਰੀ ਵੱਟ ਵਾਹ ਰਿਹਾ ਸੀਗਾ। ਠੀਕ ਹੈ, ਮੈਂ ਪੁੱਛਿਆ ਕਿ ਤੂੰ ਵੱਟ ਇਹ ਕਿਉਂ ਵਾਹੀ ਆ? ਠੀਕ ਹੈ, ਕਿਹਨੂੰ ਪੁੱਛ ਕੇ ਵਾਹੀ? ਮੈਂ ਇਹਦਾ ਮਤਲਬ ਮੈਂ ਇੱਥੇ ਨਹੀਂ ਰਹਿੰਦੀ, ਮੈਂ ਸ਼ਹਿਰ ਰਹਿੰਦੀ, ਤੁਸੀਂ ਮੇਰੀ ਪੈਲੀ 'ਚ ਕਬਜ਼ਾ ਕਰ ਲੋਗੇ? ਉਹਨੇ ਟਰੈਕਟਰ ਤੋਂ ਉੱਤਰ ਕੇ ਥਾਪੀ ਮਾਰ ਕੇ ਮੈਨੂੰ ਇੰਨਾ ਗੰਦਾ ਲਫ਼ਜ਼ ਬੋਲਿਆ, ਇੰਨਾ ਗੰਦਾ ਲਫ਼ਜ਼ ਬੋਲਿਆ ਕਿ ਮੈਂ ਹੁਣ ਤੁਹਾਨੂੰ ਕੀ ਦੱਸਾਂ। ਉਸ ਤੋਂ ਬਾਅਦ ਆ ਮੇਰੇ ਮਗਰ ਭੱਜਿਆ, ਮੇਰੇ ਕੱਪੜੇ ਫਾੜੇ, ਮੇਰੀ ਢਾਈ ਤੋਲੇ ਦੀ ਚੇਨ ਲੈ ਗਿਆ। ਮੈਂ ਭੱਜ ਕੇ ਜਾ ਕੇ ਅੰਦਰ ਵੜੀ। ਫਿਰ ਮੇਰੇ ਸਿਸਟਰ ਆ, ਮੈਂ ਇਹਨਾਂ ਨੂੰ ਬੁਲਾਇਆ, ਇਹ ਆਏ, ਇਹਨਾਂ ਮੈਨੂੰ ਅੰਦਰੋਂ ਬਾਹਰ ਕਢਾਇਆ। ਫਿਰ ਅਸੀਂ ਪੁੱਛਣ ਗਏ ਕਿ ਤੂੰ ਮਤਲਬ ਕਿਉਂ ਗਾਲਾਂ ਕੱਢੀਆਂ? ਕਿਉਂਕਿ ਜੋ ਵੀਡੀਓ ਵਾਇਰਲ ਕਰ ਰਿਹਾ ਨਾ, ਉਹ ਵੀਡੀਓ ਇਹ ਵਾਇਰਲ ਕਰ ਰਿਹਾ ਕਿ ਮੈਂ ਜਿਹੜੀ ਅਸੀਂ ਪੁੱਛਣ ਗਏ ਆ, ਪੁੱਛਣ ਤੋਂ ਜਿਹੜੀ ਗਾਲ ਕੱਢੀ ਆ, ਮੈਨੂੰ ਅੰਦਰ ਤਾੜ ਛੱਡਿਆ। ਮੈਨੂੰ ਤਾਂ ਗੁੱਸਾ ਆਉਣਾ ਹੀ ਨਾ। ਚਲੋ ਪੁੱਛਣ ਲੱਗਿਆ ਵਾਧਾ ਘਾਟਾ ਹੋ ਜਾਂਦਾ। ਫਿਰ ਇਹਨਾਂ ਜਥੇਬੰਦੀ ਦਾ ਸਹਾਰਾ ਲੈ ਕੇ ਮੇਰੇ ਉੱਤੇ ਮੇਰੇ ਮੇਰੇ ਮਗਰ ਭੱਜੇ। ਫਿਰ ਸਾਡੀ ਗੱਡੀ ਨਹੀਂ ਆਉਣ ਦਿੱਤੀ। ਮੇਰੀ ਗੱਡੀ ਜਿਹੜੀ ਉਹ ਸਾਡੀ ਗੱਡੀ ਦੇ ਅੱਗੇ ਕਹਿੰਦੇ ਸਾਡੀ ਗੱਡੀ ਨਹੀਂ ਜਾਣ ਦੇਣੀ, ਜੋ ਮੇਰੇ ਸਿਸਟਰ ਉੱਥੇ ਬੈਠ ਗਏ। ਠੀਕ ਆ, ਫਿਰ ਮੈਂ ਉਹਦੇ ਵਿੱਚ ਬੋਲਿਆ ਵੀ ਆ, ਮੇਰੇ ਕੋਲ ਵੀਡੀਓ ਆ, ਜੋ ਮੇਰੇ ਨਾਲ ਕੱਪੜੇ ਫਾੜੇ ਆ, ਮੇਰੇ ਮੇਰੀ ਇੱਜ਼ਤ ਨੂੰ ਹੱਥ ਪਾਇਆ ਗਿਆ ਆ। ਔਰ ਮੈਂ ਬੇਨਤੀ ਕਰਦੀ ਆ ਸਾਰੇ ਪ੍ਰਸ਼ਾਸਨ ਨੂੰ ਕਿ ਉਹਨਾਂ ਦਾ ਪਰਚਾ ਰੱਦ ਕਰਕੇ ਔਰ ਮੇਰਾ ਪਰਚਾ ਜਿਹੜਾ ਦਰਜ ਕੀਤਾ ਜਾਵੇ। ਉਹਨਾਂ ਜਥੇਬੰਦੀਆਂ ਦਾ ਸਹਾਰਾ ਲੈਂਦੇ ਹੋਏ ਮੇਰੇ ਤੇ ਔਰ ਮੇਰੀਆਂ ਸਿਸਟਰ ਤੇ ਔਰ ਇਹਨਾਂ ਤੇ ਪਰਚਾ ਦਰਜ ਕਰ ਕਾਹਦੇ ਵਾਸਤੇ ਕਰਵਾਇਆ, ਦੱਸੋ?
ਇਸ ਤਕਰਾਰ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਦੋਵੇਂ ਤਰ੍ਹਾਂ ਦੀ ਸ਼ਿਕਾਇਤ ਆ ਚੁੱਕੀ ਹੈ, ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਕੱਲ ਸਾਨੂੰ ਕੰਪਲੇਂਟ ਮਿਲੀ ਸੀਗੀ ਦੋ ਧਿਰਾਂ ਵੱਲੋਂ ਇੱਕ ਲੇਡੀਜ਼ ਧਿਰ ਸੀਗੇ, ਉਹ ਕਹਿੰਦੇ ਵੀ ਇਹ ਬੰਦੇ ਨੇ ਸਾਨੂੰ ਮਾੜਾ ਚੰਗਾ ਬੋਲਿਆ ਵਾ, ਤੇ ਦੂਜੀ ਪਾਰਟੀ ਵੱਲੋਂ ਸਾਨੂੰ ਮਿਲੀ ਸੀਗੀ ਵੀ ਇਹ ਜਿਹੜੀ ਲੇਡੀਜ਼ ਆ, ਇਹਨੇ ਹੋਰ ਲੇਡੀਜ਼ ਲਿਆ ਕੇ ਤੇ ਇਹਨਾਂ ਨਾਲ ਗਾਲਮੰਦਾ ਕੀਤਾ ਵਾ। ਤੇ ਦੋਵੇਂ ਪਾਰਟੀਆਂ ਦੀਆਂ ਜਿਹੜੀ ਆ ਦਰਖਾਸਤ ਅਸੀਂ ਰਾਤ ਲੈ ਲਈ ਸੀਗੀ, ਇਹਨੂੰ ਅੱਜ ਦਾ ਟਾਈਮ ਦਿੱਤਾ ਸੀਗੀ। ਲੇਡੀਜ਼ ਪਾਰਟੀ ਹਜੇ ਤੱਕ ਨਹੀਂ ਆਏ ਤੇ ਉਸ ਸੰਬੰਧ 'ਚ ਜਿਹੜੇ ਦੂਜੀ ਪਾਰਟੀ ਆ, ਉਹਨਾਂ ਨੇ ਧਰਨਾ ਲਾਇਆ ਵਾ ਤੇ ਇਹਨਾਂ ਦੇ ਬਿਆਨ ਲਿਖੇ ਜਾ ਰਹੇ ਆ। ਜੋ ਬਣਦੀ ਕਾਰਵਾਈ ਹੋਊਗੀ, ਕਾਨੂੰਨ ਦੇ ਹਿਸਾਬ ਨਾਲ ਉਹ ਕੀਤੀ ਜਾਊਗੀ।
ਹੰਗਾਮੇ ਦੀਆਂ ਇਹ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ, ਜਿਨ੍ਹਾਂ ਨੇ ਦੇਖਣ ਵਾਲੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਅੱਗ ਵਾਂਗ ਵਾਇਰਲ ਹੋ ਰਹੀਆਂ ਨੇ। ਫਿਲਹਾਲ ਦੇਖਣਾ ਹੋਵੇਗਾ ਆਖਰ ਪੁਲਿਸ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani T V.